Australia study visa ਦੀ ਗੱਲ ਕਰੀਏ ਤਾਂ ਬਹੁਤ ਸਾਰੇ ਸਵਾਲ ਸਾਡੇ ਕੋਲ ਨੇ ਕਮਿੰਗ ਇਨਟੇਕਸ ਨੂੰ ਲੈ ਕੇ। ਉਹਨਾਂ ਸਾਰੇ ਹੀ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਅੱਜ ਦੀ ਵੀਡੀਓ ਜ਼ਰੀਏ। ਸਪੈਸ਼ਲੀ ਅੱਜ ਆਪਾਂ ਗੱਲ ਕਰਾਂਗੇ ਜਿਹੜੇ ਕਮਿੰਗ ਇਨਟੇਕਸ ਨੇ, ਜੁਲਾਈ ਇਨਟੇਕ ਅਤੇ ਨਵੰਬਰ ਇਨਟੇਕ ਨੂੰ ਲੈ ਕੇ। ਸਟੂਡੈਂਟ ਜ਼ਰੂਰ ਗੌਰ ਨਾਲ ਅੱਜ ਦੀ ਵੀਡੀਓ ਸੁਣਨ, ਸਮਝਣ, ਆਪਣੇ ਫਰੈਂਡਸ ਦੇ ਨਾਲ ਵੀ ਸ਼ੇਅਰ ਕਰ ਲੈਣ, ਕਿਉਂਕਿ ਨਵੰਬਰ ਇਨਟੇਕ ਔਰ ਜੁਲਾਈ ਇਨਟੇਕ ਦੇ ਵਿੱਚ ਕਿਸ ਤਰ੍ਹਾਂ ਦੀ Profiles ਨੂੰ ਜ਼ਿਆਦਾ visa ਮਿਲਣਗੇ, ਇਸ ਉੱਪਰ ਆਪਾਂ ਗੱਲ ਕਰਾਂਗੇ। D to D programme ਨੂੰ ਲੈ ਕੇ ਵੀ ਕਈ ਖਾਸ ਗੱਲਾਂ ਅੱਜ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot kaur ਔਰ ਅੱਜ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮਨਪ੍ਰੀਤ ਜੀ, ਔਰ ਜ਼ਰੂਰ ਸਟੂਡੈਂਟਸ ਨੂੰ ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਸੀਂ ਗਾਈਡ ਕਰਨਾ ਹੈ, ਵਧੀਆ ਗਾਈਡੈਂਸ ਦੇਣੀ ਹੈ। ਅੱਜ ਗੱਲ ਕਰ ਰਹੇ ਹਾਂ ਸਪੈਸ਼ਲੀ ਜਦੋਂ ਅਸੀਂ ਗੱਲ ਜੁਲਾਈ ਇਨਟੇਕ ਦੀ ਕਰਦੇ ਹਾਂ, ਨਵੰਬਰ ਇਨਟੇਕ ਦੀ ਕਰਦੇ ਹਾਂ, ਤਾਂ ਮਨਪ੍ਰੀਤ ਜੀ ਜ਼ਰੂਰ ਦੱਸੋ ਕਿਸ ਤਰ੍ਹਾਂ ਦੀ Profiles ਦੇ ਉੱਪਰ ਵੱਧ visa ਆਉਣ ਦਾ ਜਾਂ ਜ਼ਿਆਦਾ ਅਸੀਂ ਸਕਸੈਸ ਰੇਟ ਦੇਖਣ ਦੀ ਸੰਭਾਵਨਾ ਦੇਖ ਪਾ ਰਹੇ ਹਾਂ, ਜ਼ਰੂਰ ਇਸ ਤੇ ਗੱਲ ਕਰਨਾ। ਔਰ ਨਾਲ ਦੀ ਨਾਲ ਕਿਸ ਤਰ੍ਹਾਂ ਦੇ ਕੋਰਸਿਸ ਵਿੱਚ ਜ਼ਿਆਦਾ visa ਹੁਣ ਆਣਗੇ ਕਮਿੰਗ ਇਨਟੇਕ ਦੇ ਵਿੱਚ, ਇਸ ਦੇ ਉੱਪਰ ਵੀ ਗੱਲ ਕਰਨਾ। ਪੂਰੀ ਇਨਫੋਰਮੇਸ਼ਨ ਦੀ ਆਪਾਂ ਗੱਲ ਕਰੀਏ ਤਾਂ A to Z process wise ਸਾਰਾ ਸਟੂਡੈਂਟਸ ਨੂੰ ਸਮਝਾਓ ਤਾਂ ਕਿ ਸਟੂਡੈਂਟ ਇਹਨਾਂ ਗੱਲਾਂ ਨੂੰ ਫੋਲੋ ਕਰ ਸਕੇ, ਉਸ ਦੇ ਅਕੋਰਡਿੰਗਲੀ ਸਹੀ ਡਿਸੀਜਨ ਲੈ ਕੇ ਅੱਗੇ ਵਧੇ।
ਜੀ ਬਿਲਕੁਲ, ਦੇਖੋ, ਜੁਲਾਈ ਦੇ ਵਿੱਚ ਵੈਸੇ ਤਾਂ ਹਰ ਤਰ੍ਹਾਂ ਦੀ Profiles ਨੂੰ ਵੀਜ਼ੇ ਮਿਲਣਗੇ, ਬਟ ਇਹ ਹੈ ਕਿ ਅ, ਜਿੱਦਾਂ ਕਿ ਅਸੀਂ ਹਰ ਵਾਰੀ ਦੱਸਦੇ ਹਾਂ ਕਿ ਕੋਰਸਿਸ ਦੀ ਸਿਲੈਕਸ਼ਨ ਬਹੁਤ ਜ਼ਰੂਰੀ ਹੈ। ਅ, ਹਰ ਬੱਚੇ ਨੂੰ ਅ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਿਸੇ ਯੂਨੀਕ ਕੋਰਸ ਦੇ ਵਿੱਚ ਐਡਮਿਸ਼ਨ ਲਏ। ਜਿੱਦਾਂ ਕਿ ਕੋਈ ਬੱਚਾ ਅਗਰ ਆਰਟਸ ਬੈਕਗ੍ਰਾਉਂਡ ਵਾਲਾ ਹੈ ਤਾਂ ਉਹ ਨਾਰਮਲ ਬੈਚਲਰਸ ਆਫ ਬਿਜ਼ਨਸ ਨਾ ਸਿਲੈਕਟ ਕਰੇ, ਨਾਲ ਕੁਝ ਮੇਜਰਸ ਲੈ ਲੇ, ਜਿੱਦਾਂ ਇਕਨੋਮਿਕਸ ਲੈ ਲੇ, ਅਕਾਊਂਟਿੰਗ, ਕੁਝ ਵੀ, ਮਤਲਬ ਇੱਕ ਅੱਧਾ ਮੇਜਰ ਨਾਲ ਸਬਜੈਕਟ ਜ਼ਰੂਰ ਰੱਖੇ। ਇਦਾਂ ਹੀ ਸੇਮ IT ਦੇ ਵਿੱਚ normal Bachelors of Information Technology ਚ ਨਾ ਅਪਲਾਈ ਕਰੋ, ਨਾਲ ਤੁਸੀਂ ਅ, ਅਗਰ ਤੁਸੀਂ ਬੈਚਲਰਸ ਆਫ IT ਚ ਅਪਲਾਈ ਕਰ ਰਹੇ ਹੋ, ਨਾਲ ਤੁਸੀਂ cyber security, networking, A I, ਇਦਾਂ ਦਾ ਕੁਝ ਵੀ ਕੋਰਸ, ਕੋਈ ਵੀ ਕੋਰਸ ਸਿਲੈਕਟ ਕਰ ਲਓ। ਸੇਮ ਲਾਈਕ ਮੈਡੀਕਲ ਦੇ ਵਿੱਚ ਤੁਸੀਂ ਨਰਸਿੰਗ ਲਓ, ਹੈਲਥ ਸਾਇੰਸ ਲਓ, ਕੱਲਾ ਬੈਚਲਰਸ ਆਫ ਸਾਇੰਸ ਨਾ ਲਓ ਔਰ ਬਾਇਓਮੈਡੀਕਲ ਲੈ ਲਓ, ਬਾਇਓਟੈਕਨੋਲੋਜੀ ਲੈ ਲਓ। ਦੇਖੋ, high comission ਵੀ ਚਾਹੁੰਦਾ ਕਿ ਅ, ਬੱਚੇ ਅੱਛੇ ਕੋਰਸਿਸ ਦੇ ਵਿੱਚ ਆਉਣ। ਉਹ ਪੁਰਾਣੇ ਜਿਹੜੇ ਨਾਰਮਲ ਕੋਰਸਿਸ ਜਿਹੜੇ ਬ- ਚੱਲਦੇ ਆ ਰਹੇ ਆ, ਨਾਰਮਲ ਬੈਚਲਰਸ ਆਫ ਬਿਜ਼ਨਸ ਜਾਂ ਬੈਚਲਰਸ ਆਫ ਸਾਇੰਸ, ਇਹਨਾਂ ਦੇ ਵਿੱਚ high comission ਵੀ ਜ਼ਿਆਦਾ ਖੁਸ਼ ਹੋ ਕੇ visa ਨਹੀਂ ਦੇ ਰਿਹਾ, ਕਿਉਂਕਿ ਕਰੀਅਰ ਆਊਟਕਮਸ ਇੰਨੇ ਅੱਛੇ ਨਹੀਂ ਹੈ। ਉਹਨਾਂ ਨੂੰ ਵੀ ਇਹ ਹੈ ਕਿ ਜਿਸ ਪ੍ਰੋਫੈਸ਼ਨ ਦੀ ਡਿਮਾਂਡ ਹੈ ਉਹਨਾਂ ਦੇ ਕੰਟਰੀ ਦੇ ਵਿੱਚ, ਉਦਾਂ ਦੇ ਬੱਚੇ ਇੱਥੇ ਪੜ੍ਹਨ ਆਉਣ ਔਰ ਟਾਈਮ ਦੇ ਨਾਲ ਬੱਚੇ ਵੀ ਅੱਛੇ ਅੱਛੇ ਕੋਰਸਿਸ ਦੇ ਵਿੱਚ ਐਡਮਿਸ਼ਨ ਲੈਣ। ਸੋ ਅਗਰ ਕੋਈ ਵੀ ਬੱਚਾ ਜੁਲਾਈ ਇਨਟੇਕ ਨੂੰ ਟਾਰਗੇਟ ਕਰ ਰਿਹਾ, ਚਾਹੇ ਉਹ ਆਰਟਸ ਵਾਲਾ ਹੈ, ਬਿਜ਼ਨਸ ਵਾਲਾ ਹੈ, ਨਾਨ ਮੈਡੀਕਲ ਵਾਲਾ, ਮੈਡੀਕਲ ਵਾਲਾ ਹੈ, ਉਹ ਕੋਰਸ ਔਰ ਯੂਨੀਵਰਸਿਟੀ ਅੱਛੀ ਸਿਲੈਕਟ ਕਰੇ। Visa 'ਚ ਚਾਂਸ ਬਹੁਤ ਅੱਛੇ ਹੈ, ਕਿਉਂਕਿ ਜਿਹੜਾ ਜੈਨ ਫੈਬ ਇਨਟੇਕ ਹੈ ਉਹ ਬਹੁਤ ਵਧੀਆ ਗਿਆ ਔਰ ਉਮੀਦ ਹੈ ਇਸ ਇਨਟੇਕ ਦੇ ਵਿੱਚ ਹੋਰ ਵੀ ਜ਼ਿਆਦਾ ਵੀਜ਼ਾਸ ਆਉਣਗੇ। ਦੇਖੋ, ਹੁਣ ਵੀ ਉਹੀ ਟ੍ਰੈਂਡ ਚੱਲ ਰਿਹਾ, ਜਿੱਦਾਂ ਮੈਂ ਦੱਸਿਆ ਕਿ ਅਗਰ ਕੋਈ ਜਿਹੜੇ ਬੱਚਿਆਂ ਦੇ IT ਚ ਆ ਰਹੇ, ਉਹਨਾਂ ਦੇ ਬੱਚਿਆਂ ਨੇ ਜਿਨ੍ਹਾਂ ਨੇ ਨਾਲ ਮੇਜਰਸ ਦੇ ਵਿੱਚ ਨੈਟਵਰਕਿੰਗ, A I, cyber security ਲੈ ਰੱਖਿਆ, ਇਦਾਂ ਦੇ ਬੱਚਿਆਂ ਦੇ ਵੀਜ਼ਾਸ ਆ ਰਹੇ ਆ। ਬੈਚਲਰਸ ਆਫ ਬਿਜ਼ਨਸ 'ਚ ਵੀ ਆ ਰਹੇ ਆ ਵੀਜ਼ੇ, ਬਟ ਜਿਨ੍ਹਾਂ ਕੋਲ ਮੇਜਰਸ ਜਿਨ੍ਹਾਂ ਨੇ ਅੱਛੇ ਸਿਲੈਕਟ ਕਰ ਰੱਖੇ ਸੀਗੇ, ਉਹਨਾਂ ਦੇ ਵੀਜ਼ਾਸ ਆ ਰਹੇ ਆ।
ਅਸੀਂ ਮੋਸਟਲੀ ਬੱਚਿਆਂ ਨੂੰ ਅਪਲਾਈ ਅੱਛੇ ਕੋਰਸਿਸ ਦੇ ਵਿੱਚ ਕਰ ਰਹੇ ਹਾਂ, ਇਸ ਕਰਕੇ visa ਸਕਸੈਸ ਰੇਟ ਵੀ ਠੀਕ ਹੈ। ਅਸੀਂ ਕਿਸੇ ਬੱਚੇ ਨੂੰ ਜਨਰਿਕ ਕੋਰਸ ਦੇ ਵਿੱਚ ਅਪਲਾਈ ਨਹੀਂ ਕਰ ਰਹੇ। ਤੁਸੀਂ ਹੁਣ ਤਾਂ universities ਵੀ ਸਾਨੂੰ ਜਦੋਂ ਟ੍ਰੇਨਿੰਗ ਦੇਣ ਆਉਂਦੀਆਂ ਜਾਂ ਸਾਡੇ ਆਫਿਸ 'ਚ ਵਿਜ਼ਿਟ ਕਰਦੇ ਹੋ, ਸਾਨੂੰ ਪਹਿਲੀ ਚੀਜ਼ ਇਹੀ ਕਹਿੰਦੇ ਆ ਕਿ ਦੇਖੋ, ਜਨਰਿਕ ਕੋਰਸਿਸ ਦੇ ਵਿੱਚ ਪੰਜਾਬ ਹਰਿਆਣਾ ਦਾ ਬੱਚਾ ਤਾਂ ਅਪਲਾਈ ਕਰੋ ਹੀ ਨਾ। ਬੱਚਾ ਜਿਹੜਾ ਵੀ ਅਪਲਾਈ ਕਰਨਾ ਹੈ, ਅਗਰ ਕੋਈ ਮਾਸਟਰਸ ਡਿਗਰੀ 'ਚ ਵੀ ਜਾ ਰਿਹਾ ਤਾਂ ਉਹ ਨਾਰਮਲ ਐਮਬੀਏ ਤੋਂ ਅੱਛਾ ਗਲੋਬਲ ਬਿਜ਼ਨਸ ਲਵੇ, ਅੱਛੇ ਅੱਛੇ ਕੋਰਸਿਸ ਨੇ, ਬੈਂਕਿੰਗ ਲੈ ਲੇ, ਫਾਈਨੈਂਸ਼ੀਅਲ ਪਲੈਨਿੰਗ ਲੈ ਲੇ, ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ ਉਹਦੇ 'ਚ ਵੀ ਨੈਟਵਰਕਿੰਗ ਅਵੇਲੇਬਲ ਹੈ, ਡੇਟਾ ਸਾਇੰਸ ਲੈ ਲੇ, ਬਿਜ਼ਨਸ ਐਨਾਲਿਟਿਕਸ ਲੈ ਲਓ, ਮਾਸਟਰਸ ਚ ਐਨਵਾਇਰਮੈਂਟਲ ਸਾਇੰਸ ਦੇ ਕੋਰਸਿਸ ਨੇ ਬਹੁਤ ਅੱਛੇ ਅੱਛੇ। ਸੋ ਜਿੰਨੇ ਯੂਨੀਕ ਕੋਰਸਿਸ ਸਿਲੈਕਟ ਕਰੋਗੇ, ਉਨੇ ਜ਼ਿਆਦਾ ਵੀਜ਼ਾਸ ਦੇ ਚਾਂਸਸ ਵੱਧਦੇ ਜਾਣਗੇ। ਡੈਡਲਾਈਨ ਤਾਂ ਵੈਸੇ ਕਈ universities ਦੀ ਤਾਂ ਸਾਡੇ ਕੋਲ ਇੱਕ ਜਿੱਦਾਂ ਹੁਣ ਯੂਨੀਵਰਸਿਟੀ it's top ਅੱਠ universities ਦੇ ਵਿੱਚ ਆਉਂਦੀ ਹੈ Australia ਦੀ, ਉਹਨਾਂ ਦੀ ਡੈਡਲਾਈਨ ਪੰਦਰਾਂ ਅਪ੍ਰੈਲ ਹੈ, ਇੱਕ ਯੂਨੀਵਰਸਿਟੀ ਦੀ ਵੀਹ ਅਪ੍ਰੈਲ ਹੈ। ਚਲੋ, ਇਹ ਤਾਂ ਉਹ universities ਹੋ ਗਈਆਂ ਜਿਹੜੀਆਂ ਬਹੁਤ ਹਾਈਲੀ ਡਿਮਾਂਡ 'ਚ, ਇਹਨਾਂ ਕੋਲ ਸੀਟਸ ਫਿਲ ਹੋ ਗਈਆਂ। ਵੈਸੇ ਜਨਰਲੀ ਤੁਸੀਂ ਦੇਖੋਗੇ ਤਾਂ ਮਈ ਦੇ ਵੀਹ ਤਰੀਕ ਜਾਂ ਮਈ ਐਂਡ ਤੱਕ ਹਜੇ ਐਡਮਿਸ਼ਨਸ ਹੁੰਦੀਆਂ ਰਹਿਣਗੀਆਂ ਜੁਲਾਈ ਇਨਟੇਕ ਵਾਸਤੇ।
ਸੋ I hope students ਨੂੰ ਪੂਰੀ ਕਲੈਰਿਟੀ ਹੋ ਚੁੱਕੀ ਹੈ। ਮਨਪ੍ਰੀਤ ਜੀ ਨੇ ਕਈ ਖਾਸ ਪੁਆਇੰਟ ਜੋ ਹੈ ਅੱਜ ਦੀ ਵੀਡੀਓ ਜ਼ਰੀਏ ਤੁਹਾਨੂੰ ਸਮਝਾਏ ਨੇ। ਇਹਨਾਂ ਗੱਲਾਂ ਦੇ ਉੱਪਰ ਜ਼ਰੂਰ ਧਿਆਨ ਦਿਓ, ਫੋਕਸ ਦਿਓ ਔਰ ਫਿਰ ਵੀ ਕੋਈ ਸਵਾਲ ਹੋਵੇ ਮਨ ਵਿੱਚ ਤਾਂ ਨੰਬਰ ਡਿਸਪਲੇ ਹੈ, ਇਸ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਜਾਂ ਫਿਰ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਦੇ ਆਫਿਸ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੇਕਰ ਤੁਸੀਂ ਮਨਪ੍ਰੀਤ ਜੀ ਨੂੰ ਮਿਲਣਾ ਚਾਹੁੰਦੇ ਹੋ ਤਾਂ। ਮਨਪ੍ਰੀਤ ਜੀ, ਤੁਹਾਡਾ ਬਹੁਤ ਬਹੁਤ thanks, ਤੁਸੀਂ ਬਹੁਤ ਚੰਗੇ ਢੰਗ ਨਾਲ ਸਟੂਡੈਂਟਸ ਨੂੰ ਹਰ ਗੱਲ ਸਮਝਾਈ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.